ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਕਿਸ਼ੋਰ ਅਵਸਥਾ ਦੀ। ਇਹ ਆਪਣੀ ਲਾਸਟ ਸਟੇਜ ਆ। ਇਸ ਤੋਂ ਪਹਿਲਾਂ ਆਪਾਂ ਅਰਲੀ ਚਾਈਲਡਹੁੱਡ ਵੀ ਪੜ੍ਹ ਲਿਆ ਪਿਛਲੀ ਕਲਾਸ ਦੇ ਵਿੱਚ, ਲੇਟਰ ਚਾਈਲਡਹੁੱਡ ਵੀ ਪੜ੍ਹ ਲਿਆ, ਸਫੈਲੋਕੋਡਲ ਤੇ ਪ੍ਰੈਕਸੀਮੋ ਪ੍ਰੋਕਸੀਮੋ ਡਿਸਟਲ ਜਿਹੜਾ ਉਹ ਵੀ ਪੜ੍ਹ ਲਿਆ ਵਾ। ਲਾਸਟ ਸਟੇਜ ਦੇ ਵਿੱਚ ਮੈਂ ਤੁਹਾਨੂੰ ਡਿਵੈਲਪਮੈਂਟ ਬਾਰੇ ਵੀ ਦੱਸੂਗਾ, ਜਿਹਦੇ ਵਿੱਚ ਆਪਾਂ ਸਿਰਫ ਗਰੋਥ ਤੇ ਡਿਵੈਲਪਮੈਂਟ ਦਾ ਅਗਲੀ ਜਿਹੜਾ ਸਲਾਈਡ ਹੋਣੀ ਆ ਮੈਂ ਲਿਖਣੀ ਜਿਹੜੀ ਆ, ਉਹਦੇ ਕੱਲਾ ਡਿਵੈਲਪਮੈਂਟ ਤੇ ਗਰੋਥ ਨੂੰ ਡਿਫਰੈਂਸ਼ੀਏਟ ਹੀ ਕਰਨਾ, ਬਾਕੀ ਸਾਰੀਆਂ ਚੀਜ਼ਾਂ ਸਿੱਖ ਲਈਆਂ। ਡਿਵੈਲਪਮੈਂਟ ਦੀਆਂ ਤੇ ਗਰੋਥ ਦੀਆਂ ਵੱਖ-ਵੱਖ ਵਿਸ਼ੇਸ਼ਤਾਵਾਂ ਦੱਸ ਦੇਣੀਆਂ, ਡਿਵੈਲਪਮੈਂਟ ਤੁਹਾਨੂੰ ਆਪਣੇ ਆਪ ਸਮਝ ਆ ਜਾਣਾ। ਅੱਛਾ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਥੋੜੀ ਜਿਹੀ ਡਿਟੇਲ ਦੱਸ ਹੀ ਦੇਵਾਂ, ਕਿਉਂਕਿ ਇਸ ਜਿਹੜੀ ਆਪਣੀ ਸਟੇਜ ਆ ਗਰੋਥ ਦੀ, ਇਹਦੇ ਵਿੱਚ ਮੈਂ ਡਿਵੈਲਪਮੈਂਟ ਸ਼ਬਦ ਕਾਫੀ ਯੂਜ਼ ਕੀਤਾ ਵਾ, ਕਿਉਂਕਿ ਇੱਥੋਂ ਤੱਕ ਹੁਣ ਬੱਚਾ ਇਕੱਲਾ ਸਰੀਰਕ ਵਿਕਾਸ ਹੀ ਨਹੀਂ ਕਰਦਾ, ਉਹਦਾ ਮੈਂਟਲ ਡਿਵੈਲਪਮੈਂਟ ਵੀ ਹੋਣਾ ਜਿਹਨੂੰ ਮੈਜ਼ਰ ਨਹੀਂ ਕੀਤਾ ਜਾ ਸਕਦਾ। ਉਹਦੇ ਇਮੋਸ਼ਨਸ ਸਟਰੋਂਗ ਹੋਣੇ ਆ, ਉਹਦੀ ਬੁੱਧੀ ਜਿਹੜੀ ਉਹ ਵਧਣੀ। ਹਾਲਾਂਕਿ ਉਹਦੇ ਬਹੁਤ ਸਾਰੇ ਮੈਥਡ ਆ ਬੁੱਧੀ ਨੂੰ ਮਾਪਣ ਦੇ, ਪਰ ਇਦਾਂ ਵੀ ਉਹ ਮੈਥਡ ਜਿਹੜੇ ਉਹ ਪੂਰੇ ਸਫੀਸ਼ੀਐਂਟ ਨਹੀਂ ਹੁੰਦੇ, ਵੀ ਕੋਈ ਬੱਚਾ ਗੇਮ ਦੇ ਵਿੱਚ ਬਹੁਤ ਵਧੀਆ ਕਰ ਰਿਹਾ ਵਾ, ਕੋਈ ਪੜ੍ਹਾਈ ਦੇ ਵਿੱਚ ਬਹੁਤ ਵਧੀਆ ਕਰ ਰਿਹਾ, ਤਾਂ ਉਹਦੀ ਬੁੱਧੀ ਨੂੰ ਤੁਸੀਂ ਕਿਵੇਂ ਮੈਜ਼ਰ ਕਰੋਗੇ? ਠੀਕ ਆ। ਤਾਂ ਇਹਦੇ ਵਿੱਚ ਉਹਦੇ ਕੋਗਨੀਟਿਵ ਡਿਵੈਲਪਮੈਂਟ ਵੀ ਆਉਣਾ, ਭਾਵਨਾਤਮਕ ਵਿਕਾਸ ਵੀ ਆਉਣਾ, ਸੋਸ਼ਲ ਡਿਵੈਲਪਮੈਂਟ ਵੀ ਆਉਣਾ, ਠੀਕ ਆ, ਤੇ ਨੈਤਿਕ ਵਿਕਾਸ ਵੀ ਆਉਣਾ, ਤੇ ਹੋਰ ਕੀ ਕੀ ਆਉਣਾ, ਫਿਜ਼ੀਕਲ ਡਿਵੈਲਪਮੈਂਟ ਤਾਂ ਆਪਾਂ ਪੜ੍ਹ ਹੀ ਰਹੇ ਆ। ਇਸ ਕਰਕੇ ਮੈਂ ਡਿਵੈਲਪਮੈਂਟ ਸ਼ਬਦ ਇਹਦੇ ਵਿੱਚ ਸਪੈਸ਼ਲੀ ਯੂਜ਼ ਕੀਤਾ, ਤੇ ਅੱਗੇ ਤੁਹਾਨੂੰ ਮੈਂ ਡਿਵੈਲਪਮੈਂਟ ਬਾਰੇ ਵੀ ਦੱਸਣਾ। ਇਹਦੇ ਨਾਲ ਹੀ ਆਪਣਾ ਗਰੋਥ ਐਂਡ ਡਿਵੈਲਪਮੈਂਟ ਫਿਨਿਸ਼ ਹੋ ਜਾਣਾ, ਤੁਹਾਨੂੰ ਗਰੋਥ ਐਂਡ ਡਿਵੈਲਪਮੈਂਟ ਬਾਰੇ ਪਤਾ ਲੱਗ ਜਾਣਾ ਸਾਰਾ। ਗੱਲ ਕਰਦੇ ਹਾਂ ਜੀ ਇਸ ਅਵਸਥਾ ਦੀ। ਪਹਿਲੀਆਂ ਤਿੰਨ ਅਵਸਥਾ ਆਪਾਂ ਜਿਹੜੀਆਂ ਉਹ ਪੜ੍ਹ ਚੁੱਕੇ ਹਾਂ। ਛੇ ਤੋਂ ਬਾਰਾਂ ਵਾਲੀ ਜਿਹੜੀ ਆਪਣੀ ਲਾਸਟ ਸੀਗੀ, ਉਸ ਤੋਂ ਪਹਿਲਾਂ ਆਪਾਂ ਦੋ ਤੋਂ ਛੇ ਵਾਲੀ ਪੜ੍ਹੀ ਸੀ, ਛੇ ਤੋਂ ਬਾਰਾਂ ਵਾਲੀ ਅਰਲੀ ਤੇ ਲੇਟਰ ਚਾਈਲਡਹੁੱਡ, ਉਸ ਤੋਂ ਪਹਿਲਾਂ ਇਨਫੈਂਸੀ ਪੜ੍ਹ ਲਈ ਸੀ, ਤੇ ਪਹਿਲਾਂ ਉਸ ਤੋਂ ਵੀ ਪਹਿਲਾਂ ਆਪਾਂ ਜਿਹੜਾ ਪ੍ਰੀਨੈਟਲ ਸਟੇਜ ਜਿਹੜਾ ਉਹ ਪੜ੍ਹ ਲਿਆ ਸੀ, ਜਿਹਦੇ ਵਿੱਚ ਬੱਚਾ ਮਾਂ ਦੇ ਗਰਭ ਵਿੱਚ ਹੁੰਦਾ। ਹੁਣ ਆਪਾਂ ਆ ਗਏ ਆ ਜੀ ਬਾਰਾਂ ਤੋਂ ਉੱਨੀ ਸਾਲ ਦੀ ਉਮਰ ਤੱਕ। ਆਪਾਂ ਗਰੋਥ ਐਂਡ ਡਿਵੈਲਪਮੈਂਟ ਦੇ ਵਿੱਚ ਬਾਰਾਂ ਤੋਂ ਉੱਨੀ ਤੱਕ ਹੀ ਪੜ੍ਹਨਾ ਵਾ, ਇਸ ਤੋਂ ਅੱਗੇ ਪੜ੍ਹਨ ਦੀ ਲੋੜ ਨਹੀਂ ਹੈਗੀ, ਕਿਉਂਕਿ ਬੱਚਾ ਸਕੂਲ ਤੋਂ ਬਾਹਰ ਹੋ ਜਾਂਦਾ, ਫੇਰ ਆਪਣੀ ਸੀਡੀਪੀ ਤਾਂ ਕਿਹੜੇ ਕੰਮ ਦੀ ਆਉਣੀ ਆ। ਕੰਮ ਤਾਂ ਆਉਂਦੀ ਆ, ਪਰ ਗੱਲ ਇਹ ਆ ਵੀ ਆਪਾਂ ਤਾਂ ਟੀਚਿੰਗ ਦੇ ਪਰਸਪੈਕਟਿਵ ਤੋਂ ਪੜ੍ਹਨਾ ਨਾ, ਤੇ ਟੀਚਰ ਕਿਹੜੀ ਕਿੱਥੋਂ ਤੱਕ ਹੁੰਦਾ, ਜਿਹੜਾ ਮਤਲਬ ਸਕੂਲ ਟੀਚਰ ਹੁੰਦਾ ਉੱਨੀ ਕੁ ਸਾਲ ਤੱਕ, ਇਸ ਤੋਂ ਅੱਗੇ ਪੜ੍ਹਨ ਦੀ ਲੋੜ ਨਹੀਂ ਹੈਗੀ। ਪਰ ਜਿਵੇਂ ਐਰਿਕ ਐਰਿਕਸਨ ਨੇ ਪੂਰੀ ਲਾਈਫ ਦਾ ਹੀ ਦੱਸਿਆ, ਕੋਹਲਬਰਗ ਨੇ ਪੱਚੀ ਤੀਹ ਸਾਲ ਤੱਕ ਦੀ ਏਜ ਦੇ ਵਿੱਚ ਸਾਰਾ ਉਹਨੇ ਡਿਫਾਈਨ ਕੀਤਾ, ਉਹਦੇ ਵਿੱਚ ਸਾਰਾ ਆਪਾਂ ਪੜ੍ਹ ਲਵਾਂਗੇ। ਫਿਲਹਾਲ ਆਪਾਂ ਟੀਨ ਏਜ ਤੇ ਲਿਆ ਕੇ ਇਹਨੂੰ ਛੱਡ ਦੇਣਾ, ਫਿਰ ਤਾਂ ਅੱਗੇ ਜਾ ਕੇ ਉਹ ਬਾਲਗ ਅਵਸਥਾ ਦੇ ਵਿੱਚ ਅਠਾਰਾਂ ਸਾਲ ਤੋਂ ਉੱਪਰ ਪਹੁੰਚ ਜਾਣਾ, ਫਿਰ ਤਾਂ ਉਹਦੀ ਮਰਜ਼ੀ ਜੋ ਮਰਜ਼ੀ ਕਰੇ। ਤਾਂ ਇਹਨੂੰ ਟੀਨ ਏਜ ਵੀ ਕਹਿੰਦੇ ਆ। ਟੀਨ ਏਜ ਕਿਉਂ ਕਹਿੰਦੇ ਆ? ਕਿਉਂਕਿ ਮਤਲਬ ਪਿੱਛੇ ਟੀਨ ਲੱਗੀ ਜਾਂਦਾ, ਬਸ ਸੁਭਾਵਿਕ ਜੀ ਗੱਲ ਆ ਵੀ ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਹਨਾ, ਇਸ ਤਰੀਕੇ ਨਾਲ। ਕੁਝ ਵਿਦਵਾਨ ਇਹਨੂੰ ਬਾਰਾਂ ਤੋਂ ਵੀਹ ਸਾਲ ਦੀ ਏਜ ਵੀ ਦੱਸਦੇ ਆ। ਹੁਣ ਮੈਂ ਤੁਹਾਨੂੰ ਦੱਸਦਾ ਇੱਥੇ ਕੁੜੀਆਂ ਤੇ ਮੁੰਡੇ, ਇੱਥੇ ਮੈਂ ਵੈਸੇ ਲਿਖਿਆ ਨਹੀਂ, ਕੁੜੀਆਂ ਤੇ ਮੁੰਡੇ ਜਿਹੜੇ ਆ ਉਹਨਾਂ ਦੀ ਮੈਚੋਰਿਟੀ ਦੀ ਵੀ ਗੱਲ ਹੋਊਗੀ, ਕਿਉਂਕਿ ਕੁੜੀਆਂ ਪਹਿਲਾਂ ਮੈਚੁਰ ਹੋ ਜਾਂਦੀਆਂ ਮੁੰਡਿਆਂ ਨਾਲੋਂ, ਇਸ ਚੀਜ਼ ਦਾ ਫਰਕ ਹੁੰਦਾ। ਵੈਸੇ ਵੀ ਆਪਾਂ ਛੇਵੀਂ ਸੱਤਵੀਂ ਦੀ ਸਾਇੰਸ ਦੇ ਵਿੱਚ ਇਹ ਗੱਲ ਪੜ੍ਹ ਚੁੱਕੇ ਹਾਂ। ਉਹ ਹਾਰਮੋਨ ਵਾਲੀ ਗੱਲ ਵੱਖਰੀ ਹੋਊਗੀ, ਕ੍ਰੋਮੋਸੋਮ ਵਾਲੀ ਤੇ ਜਿਹੜੇ ਸੈਕਸ ਕ੍ਰੋਮੋਸੋਮ ਹੁੰਦੇ ਆ, ਉਹ ਆਪਾਂ ਇੱਥੇ ਪੜ੍ਹਨ ਦੀ ਲੋੜ ਵੀ ਨਹੀਂ ਹੈਗੀ, ਪਰ ਵੈਸੇ ਆਪਾਂ ਤੁਹਾਨੂੰ ਦੱਸ ਰਹੇ ਹਾਂ ਬੇਸਿਕ ਨੌਲੇਜ ਵਾਸਤੇ। ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਪੜਾਂਗੇ ਜੀ ਫਿਜ਼ੀਕਲ ਡਿਵੈਲਪਮੈਂਟ। ਫਿਜ਼ੀਕਲ ਵਾਧਾ ਹੀ ਲਿਖੋ ਤੁਸੀਂ ਇੱਥੇ, ਮੈਂ ਡਿਵੈਲਪਮੈਂਟ ਲਿਖਤਾ ਵਾ ਵੈਸੇ। ਫਿਜ਼ੀਕਲ ਡਿਵੈਲਪਮੈਂਟ ਦੇ ਵਿੱਚ ਕੀ ਹੁੰਦਾ? ਅਚਾਨਕ ਤੇਜ਼ ਵਾਧਾ ਹੁੰਦਾ। ਕਈ ਵਾਰੀ ਬਾਲਗ ਏਜ ਦੇ ਵਿੱਚ ਨਾ ਵਾਧਾ ਰੁਕਿਆ ਹੁੰਦਾ, ਕੱਦ ਰੁਕ ਜਾਂਦਾ ਵਾ, ਸਰੀਰ ਦਾ ਵਿਕਾਸ ਇੱਕ ਵਾਰੀ ਰੁਕ ਜਾਂਦਾ। ਫਿਰ ਜਦੋਂ ਟੀਨ ਏਜ ਦੇ ਵਿੱਚ ਬੱਚਾ ਆਉਂਦਾ ਨਾ, ਅਡੋਲਸੈਂਸ ਦੇ ਵਿੱਚ ਆਉਂਦਾ, ਤਾਂ ਇੱਕਦਮ ਜਿਹੜਾ ਵਾਧਾ ਹੋ ਜਾਂਦਾ। ਖਾਸ ਤੌਰ ਤੇ ਕੁੜੀਆਂ ਦੇ ਵਿੱਚ ਇਦਾਂ ਹੁੰਦਾ, ਇੱਕਦਮ ਜਿਹੜਾ ਅਠਾਰਾਂ ਸਾਲ ਤੱਕ ਉਹਨਾਂ ਦਾ ਕੰਪਲੀਟ ਹੋ ਜਾਂਦਾ, ਮੁੰਡਿਆਂ ਦਾ ਬਾਈ ਤੇਈ ਸਾਲ ਤੱਕ ਚੱਲਦਾ ਵਾ। ਲੰਬਾਈ ਤੇ ਵਜ਼ਨ ਵਿੱਚ ਤੇਜ਼ ਵਾਧਾ। ਲੜਕਿਆਂ ਅਤੇ ਲੜਕੀਆਂ ਵਿੱਚ ਲਿੰਗੀ ਬਦਲਾਵ ਜਿਹੜੇ ਆਉਣੇ ਸ਼ੁਰੂ ਹੋ ਜਾਂਦੇ ਆ। ਉਹ ਮਤਲਬ ਆਪੋਜ਼ਿਟ ਜਿਹੜਾ ਲਿੰਗ ਹੁੰਦਾ ਉਹਨੂੰ ਅਟਰੈਕਟ ਕਰਨਾ ਸ਼ੁਰੂ ਕਰ ਦਿੰਦੇ, ਉਹਨਾਂ ਵਿੱਚ ਜਿਹੜੇ ਲਿੰਗੀ ਚੇਂਜਸ ਆਉਣੇ ਸ਼ੁਰੂ ਹੋ ਜਾਂਦੇ। ਉਹਦਾ ਕਾਰਨ ਕੀ ਹੁੰਦਾ ਕਿ ਜਿਹੜੇ ਕ੍ਰੋਮੋਸੋਮਸ ਆ ਜਿਹੜੇ ਆਪਾਂ ਪੜ੍ਹਦੇ ਆ, ਬਾਈ ਜਿਹੜੇ ਹੁੰਦੇ ਜੋੜੇ ਹੁੰਦੇ ਆ ਤੇ ਚੁਤਾਲੀ ਟੋਟਲ ਹੁੰਦੇ ਆ। ਟੋਟਲ ਗੱਲ ਕਰੀਏ ਤਾਂ ਤੇਈ ਹੁੰਦੇ ਆ, ਪਰ ਇੱਕ ਉਹਨਾਂ ਚੋਂ ਸੈਕਸ ਕ੍ਰੋਮੋਸੋਮ ਹੁੰਦਾ ਜਿਹੜਾ ਲਿੰਗ ਨਿਰਧਾਰਤ ਕਰਦਾ ਵੀ ਤੁਸੀਂ ਲੜਕਾ ਜਾਂ ਲੜਕੀ ਹੋ, ਤੁਹਾਨੂੰ ਉਸ ਚੀਜ਼ ਲਈ ਆਇਡੈਂਟੀਫਾਈ ਕਰਦਾ। ਉਹਦੇ ਵਿੱਚ ਕੀ ਹੁੰਦਾ? ਅੱਛਾ, ਮੈਂ ਤੁਹਾਨੂੰ ਬੇਸਿਕ ਦੱਸਦਾ, ਇਹ ਸਾਇੰਸ ਦੇ ਵਿੱਚ ਆਉਣਾ, ਈਵੀਐਸ ਵਾਲੇ ਬੱਚੇ ਖਾਸ ਧਿਆਨ ਦੇਣ ਇਹਦੇ ਵੱਲ। ਕ੍ਰੋਮੋਸੋਮ ਹੁੰਦੇ ਆ, ਕ੍ਰੋਮੋਸੋਮ ਕੀ ਹੁੰਦੇ ਆ? ਆਪਣੀ ਬਾਡੀ ਦੇ ਵਿੱਚ ਟੋਟਲ ਤੇਈ ਪੇਅਰ ਹੁੰਦੇ ਇਹਨਾਂ ਦੇ, ਠੀਕ ਆ, ਤੇਈ ਪੇਅਰ ਹੁੰਦੇ ਆ ਤੇ ਬਾਈ ਕਾਮਨ ਹੁੰਦੇ ਆ ਸਾਰਿਆਂ ਦੇ ਵਿੱਚ, ਸਾਰਿਆਂ ਦੇ ਵਿੱਚ ਬਾਈ ਜਿਹੜੇ ਕਾਮਨ ਹੁੰਦੇ ਆ, ਤੇ ਇਹਨਾਂ ਵਿੱਚੋਂ ਇੱਕ ਜਿਹੜਾ ਉਹ ਕਾਮਨ ਨਹੀਂ ਹੁੰਦਾ, ਉਹ ਨਿਰਧਾਰਤ ਕਰਦਾ ਲੜਕਾ ਤੇ ਲੜਕੀ ਨੂੰ, ਜਿਨ੍ਹਾਂ ਵਿੱਚ X ਜਿਹੜਾ ਉਹ ਲੜਕੀ ਹੁੰਦਾ ਤੇ Y ਜਿਹੜਾ ਉਹ ਲੜਕਾ ਹੁੰਦਾ, ਠੀਕ ਆ। ਧਿਆਨ ਦੇਣਾ ਇੰਨਾ ਕੁ, ਬਾਕੀ ਜਦੋਂ ਈਵੀਐਸ ਪੜਾਂਗੇ ਇਹਦੇ ਵਿੱਚ ਤੁਹਾਨੂੰ ਦੱਸ ਦਾਂਗੇ। ਤਾਂ ਉਹ ਬਦਲਾਵ ਜਿਹੜਾ ਉਹਦੇ ਕਰਕੇ ਆਉਣਾ ਸ਼ੁਰੂ ਹੋ ਜਾਂਦਾ। ਆਵਾਜ਼ ਜਿਹੜੀ ਉਹ ਭਾਰੀ ਹੋ ਜਾਂਦੀ ਆ ਲੜਕਿਆਂ ਦੀ, ਤੇ ਲੜਕੀਆਂ ਦੀ ਆਵਾਜ਼ ਪਤਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਕਾਮਨਲੀ ਹੁੰਦੀ, ਛੋਟੇ ਬੱਚੇ ਤੁਸੀਂ ਵੇਖੋਗੇ ਤਿੰਨ ਚਾਰ ਸਾਲ ਦਾ ਬੱਚਾ ਵੀ ਹੈ ਤੇ ਉਹਦੀ ਜੇਕਰ ਉਹ ਛੁਪ ਕੇ ਆਵਾਜ਼ ਦੇ ਰਿਹਾ ਤਾਂ ਤੁਹਾਨੂੰ ਆਇਡੈਂਟੀਫਾਈ ਕਰਨ 'ਚ ਪ੍ਰੋਬਲਮ ਹੁੰਦੀ ਹੈ ਵੀ ਲੜਕਾ ਜਾਂ ਲੜਕੀ ਆ। ਪਰ ਇੱਥੇ ਆ ਕੇ ਤੁਹਾਨੂੰ ਸਾਰਾ ਕੁਝ ਕਲੀਅਰ ਹੋਣ ਲੱਗ ਜਾਂਦਾ ਵੀ ਜੇਕਰ ਤੁਹਾਨੂੰ ਉਹਨੇ ਹਨੇਰੇ 'ਚੋਂ ਆਵਾਜ਼ ਦਿੱਤੀ, ਤੁਹਾਨੂੰ ਪਤਾ ਲੱਗ ਜਾਣਾ ਵੀ ਇਹ ਲੜਕੀ ਦੀ ਆਵਾਜ਼ ਆ ਜਾਂ ਲੜਕੇ ਦੀ। ਉਹਦਾ ਕਾਰਨ ਵੀ ਆਪਾਂ ਈਵੀਐਸ ਜਾਂ ਸਾਇੰਸ ਦੇ ਵਿੱਚ ਪੜਾਂਗੇ। ਫਿਰ ਮਾਸਪੇਸ਼ੀਆਂ ਜਿਹੜੀਆਂ ਉਹ ਮਜ਼ਬੂਤ ਹੋ ਜਾਂਦੀਆਂ। ਦੂਸਰਾ ਇਹ ਸੀ ਸਰੀਰਕ ਵਾਧਾ, ਠੀਕ ਆ, ਸਰੀਰਕ ਵਾਧਾ ਸੀ ਹੁਣ ਤੱਕ ਦਾ। ਸਰੀਰਕ ਵਾਧੇ ਦੇ ਵਿੱਚ ਇਹ ਇਹ ਬਦਲਾਵ ਜਿਹੜੇ ਬੱਚੇ ਦੇ ਵਿੱਚ ਆਏ ਸੀਗੇ। ਉਹਦੀ ਬਾਡੀ ਦੇ ਵਿੱਚ ਜਿਹੜੇ ਉਹ ਗੁਪਤ ਅੰਗਾਂ ਦੇ ਜਿਹੜੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਆ, ਤੇ ਲੜਕਿਆਂ ਦੇ ਜਿਹੜੀਆਂ ਉਹ ਦਾੜੀ ਮੁੱਛ ਆਉਣੀ ਸ਼ੁਰੂ ਹੋ ਜਾਂਦੀ, ਤੇ ਲੜਕੀਆਂ ਲੜਕੀਆਂ ਦੇ ਵਿੱਚ ਤਾਂ ਆਪਾਂ ਨੂੰ ਪਤਾ ਹੀ ਆ। ਉਸ ਤੋਂ ਬਾਅਦ ਕੋਗਨੀਟਿਵ ਡਿਵੈਲਪਮੈਂਟ, ਇਹਦੇ ਵਿੱਚ ਕੀ ਆ? ਬੌਧਿਕ ਵਿਕਾਸ। ਇਹ ਚੀਜ਼ ਥੋੜਾ ਧਿਆਨ ਨਾਲ ਦੇਖੋ, ਆਹ ਤਾਂ ਆਪਾਂ ਨੂੰ ਸੁਭਾਵਿਕ ਹੀ ਪਤਾ ਹੋਣਾ ਨਾ, ਮੈਂ ਤੁਹਾਨੂੰ ਦੱਸਤਾ ਵੈਸੇ, ਇਹ ਤਾਂ ਵੈਸੇ ਹੀ ਪਤਾ ਹੀ ਹੋਣਾ ਵੀ। ਹੁਣ ਬੌਧਿਕ ਵਿਕਾਸ ਦੇ ਵਿੱਚ ਕੀ ਹੁੰਦਾ? ਇੱਥੇ ਆਪਾਂ ਵਿਕਾਸ ਸ਼ਬਦ ਇਸ ਕਰਕੇ ਵਰਤਿਆ ਕਿਉਂਕਿ ਹੁਣ ਮੰਨ ਕੇ ਚੱਲੋ ਤੁਹਾਡੀ ਬੁੱਧੀ ਆ, ਠੀਕ ਆ। ਇਹਦੇ ਵਿੱਚ ਪੜ੍ਹਨਾ ਕੀ ਆ? ਭਵਿੱਖ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ, ਅਬਸਟ੍ਰੈਕਟ ਥਿੰਕਿੰਗ ਹੋ ਜਾਂਦੀ ਇਹਦੀ, ਠੀਕ ਆ। ਜਿਹੜਾ ਆਪਾਂ ਅੱਗੇ ਜੇ ਪੜ੍ਹਨਾ ਜਾ ਕੇ, ਉਹ ਕਿਉਂ ਤੇ ਕਿਵੇਂ ਵਾਲੀ ਭਾਵਨਾ ਚ ਆ ਜਾਂਦਾ, ਤਰਕ ਲਾਉਣ ਲੱਗ ਜਾਂਦਾ ਹਰ ਇੱਕ ਚੀਜ਼ ਨੂੰ ਵੀ ਇਦਾਂ ਮੈਂ ਕਿਉਂ ਕਰਾਂ, ਇਦਾਂ ਕਿਉਂ ਹੋਇਆ ਸੀ, ਠੀਕ ਆ, ਇਹ ਕੰਮ ਮੇਰਾ ਨਹੀਂਗਾ, ਇਹਦਾ ਵਾ, ਇਦਾਂ ਉਦਾਂ ਤਰਕ ਲਾਉਣ ਲੱਗ ਜਾਂਦਾ, ਹਰ ਇੱਕ ਗੱਲ 'ਚ ਲੌਜੀਕ ਲੱਭਣ ਲੱਗ ਜਾਂਦਾ। ਉਹ ਇਸ ਉਮਰ ਦੇ ਵਿੱਚ ਤਰਕਵਾਦੀ ਉਹ ਹੋ ਜਾਂਦਾ, ਸਹੀ ਗਲਤ ਦੀ ਉਹਨੂੰ ਪਛਾਣ ਆ ਜਾਂਦੀ ਆ। ਉਸ ਤੋਂ ਬਾਅਦ ਬੌਧਿਕ ਵਿਕਾਸ ਦੇ ਵਿੱਚ ਕੀ? ਭਵਿੱਖ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ, ਉਹਨੂੰ ਆਪਣੇ ਫਿਊਚਰ ਦੀ ਟੈਨਸ਼ਨ ਹੋਣ ਲੱਗ ਜਾਂਦੀ, ਅੱਗੇ ਜਾ ਕੇ ਮੈਂ ਕੀ ਕਰਨਾ। ਤੇ ਉਸ ਤੋਂ ਬਾਅਦ ਅਕੋਰਡਿੰਗ ਟੂ ਪਿਆਜੇ, ਪਿਆਜੇ ਜਿਹੜਾ ਆਪਾਂ ਪੜ੍ਹਨਾ, ਮੈਂ ਇਸ ਕਰਕੇ ਵਿੱਚ ਇੱਥੇ ਲਾਈਨ ਐਡ ਕਰਤੀ ਤਾਂ ਕਿ ਆਪਾਂ ਨੂੰ ਆਉਣ ਵਾਲੀਆਂ ਕਲਾਸਾਂ ਦਾ ਵੀ ਪਤਾ ਲੱਗ ਜਾਵੇ ਵੀ ਕਿਹੜੀਆਂ ਕਿਹੜੇ ਬੰਦੇ ਆਪਾਂ ਜਿਹੜੇ ਜਿਨ੍ਹਾਂ ਨੇ ਇਹਦੇ ਬਾਰੇ ਗੱਲ ਕੀਤੀ ਆ। ਪਿਆਜੇ ਦੇ ਅਨੁਸਾਰ ਇਹ pre operational formal operational stage ਆ, ਜਿਹਦੇ ਵਿੱਚ ਬੱਚਾ ਪਰਪੱਕ ਹੋ ਜਾਂਦਾ, ਮੈਚੁਰ ਦੀ ਅਵਸਥਾ ਵੱਲ ਵਧਣਾ ਸ਼ੁਰੂ ਹੋ ਜਾਂਦਾ, ਠੀਕ ਆ। ਬਾਰਾਂ ਤੇਰਾਂ ਸਾਲ ਦੀ ਉਮਰ ਤੋਂ ਸ਼ੁਰੂ ਹੁੰਦਾ, ਉੱਨੀ ਸਾਲ ਤੇ ਆ ਕੇ ਉਹ ਪਰਪੱਕ ਹੋ ਜਾਂਦਾ, ਇਸੇ ਕਰਕੇ ਤੁਹਾਨੂੰ ਵੋਟ ਦਾ ਅਧਿਕਾਰ ਵੀ ਮਿਲ ਜਾਂਦਾ। ਨੈਕਸਟ ਆ ਜੀ ਭਾਵਨਾਤਮਕ ਵਿਕਾਸ, ਉਹਦੇ ਵਿੱਚ ਇਮੋਸ਼ਨਲ ਡਿਵੈਲਪਮੈਂਟ ਹੁੰਦਾ। ਹੁਣ ਭਾਵਨਾਵਾਂ ਦੇ ਵਿੱਚ ਸਥਿਰਤਾ, ਕਈ ਵਾਰੀ ਭਾਵਨਾਵਾਂ ਦੇ ਵਿੱਚ ਉਹਦੀ ਸਥਿਰਤਾ ਆਉਣੀ ਸ਼ੁਰੂ ਹੁੰਦੀ ਹੈ, ਲਾਸਟ ਸਟੇਜ ਦੇ ਵਿੱਚ ਆਉਂਦੀ ਆ। ਕਈ ਵਾਰੀ ਉਹ ਬਹੁਤ ਗੁੱਸੇ ਹੋ ਜਾਂਦਾ, ਕਈ ਵਾਰੀ ਉਹ ਬਹੁਤ ਉਦਾਸ ਹੁੰਦਾ। ਇਸ ਸਟੇਜ ਦੀਆਂ ਇਹ ਖੂਬੀਆਂ ਵਾ। ਇਸ ਨੂੰ ਸਵੈ ਪਹਿਚਾਣ ਵੀ ਕਿਹਾ ਜਾਂਦਾ, ਠੀਕ ਆ। ਕੀ ਕਹਿੰਦੇ ਇਹਨੂੰ? ਇਹਨੂੰ ਆਇਡੈਂਟੀਟੀ ਕ੍ਰਾਈਸਿਸ ਏਜ ਕਹਿੰਦੇ ਆ। ਆਇਡੈਂਟੀਟੀ ਕ੍ਰਾਈਸਿਸ ਏਜ, ਇਹਦੇ ਵਿੱਚ ਉਹ ਆਪਣੀ ਜਿਹੜੀ ਪਹਿਚਾਣ ਬਣਾਉਣੀ ਸ਼ੁਰੂ ਕਰ ਦਿੰਦਾ, ਆਪਣੇ ਆਪ ਨੂੰ ਪਹਿਚਾਨਣਾ ਸ਼ੁਰੂ ਕਰ ਦਿੰਦਾ ਵੀ ਮੈਂ ਹੈ ਕੀ ਆ ਤੇ ਮੇਰੀ ਕੁਆਲਿਟੀ ਕੀ ਆ, ਮੈਂ ਕੀ ਕਰ ਸਕਦਾ ਤੇ ਕੀ ਨਹੀਂ ਕਰ ਸਕਦਾ, ਕਿਹੜੇ ਕੰਮ ਨੂੰ ਮੈਂ ਹਾਂ ਕਰਨੀ ਆ, ਕਿਹੜੇ ਕੰਮ ਤੋਂ ਮੈਂ ਜਵਾਬ ਦੇਣਾ, ਕੀ ਮੇਰੀਆਂ ਖੂਬੀਆਂ ਵਾ, ਆਪਣੀ ਰੁਚੀ ਨੂੰ ਪਹਿਚਾਨਣਾ ਸ਼ੁਰੂ ਕਰ ਦਿੰਦਾ। ਜੇਕਰ ਉਹਦਾ ਇੰਟਰਸਟ ਗੇਮ ਵੱਲ ਆ ਤਾਂ ਉਹ ਪੜ੍ਹਾਈ ਨੂੰ ਅਵੋਇਡ ਕਰੂਗਾ। ਮਤਲਬ ਕੁਝ ਬੱਚੇ ਹੁੰਦੇ ਉਹ ਪੜ੍ਹਾਈ ਦੇ ਵਿੱਚ ਵੀ ਬਹੁਤ ਤੇਜ਼ ਹੁੰਦੇ ਆ, ਗੇਮ ਦੇ ਵਿੱਚ ਵੀ, ਪਰ ਜ਼ਿਆਦਾਤਰ ਦੇ ਵਿੱਚ ਇਦਾਂ ਨਹੀਂ ਹੁੰਦਾ। ਜੇ ਉਹਦਾ ਕੰਮ ਕਿਸੇ ਹੋਰ ਮਤਲਬ ਇੰਟਰਸਟ ਹੋਰ ਪਾਸੇ ਆ ਤਾਂ ਉਹ ਜਿਹੜਾ ਕੰਮ ਕਰ ਰਿਹਾ ਉਹਨੂੰ ਅਵੋਇਡ ਕਰਨ ਦੀ ਕੋਸ਼ਿਸ਼ ਕਰਦਾ, ਠੀਕ ਆ। ਹੁਣ ਜਿਹੜੇ ਬੱਚੇ ਦਾ ਜਿਹੜਾ ਫੋਕਸ ਉਹ ਗੇਮ ਵੱਲ ਨਹੀਂ ਗਾ, ਉਹ ਗੇਮ ਖੇਡਣਾ ਨਹੀਂ ਚਾਹੁੰਦਾ, ਤਾਂ ਉਹ ਉਹਦਾ ਪੜ੍ਹਾਈ ਵਾਲਾ ਟੌਪਰ ਬੱਚਾ ਵਾ ਦੀ ਗੱਲ ਆਪਾਂ ਕਰਦੇ ਆ, ਤਾਂ ਉਹ ਕੀ ਕਰਦਾ, ਉਹ ਹੁਣ ਉਸ ਚੀਜ਼ ਨੂੰ ਅਵੋਇਡ ਕਰਨਾ ਸ਼ੁਰੂ ਕਰ ਦਿੰਦਾ, ਉਸ ਚੀਜ਼ ਤੋਂ ਬਹਾਨੇ ਲਗਾਊਗਾ, ਮੈਂ ਨਹੀਂ ਖੇਡਣਾ, ਮੈਂ ਨਹੀਂ ਖੇਡ ਨਹੀਂ ਸਕਦਾ। ਉਹਨੂੰ ਜੇਕਰ ਖਿਡਾਉਣ ਦੀ ਧੱਕੇ ਨਾਲ ਕੁਛ, ਮਤਲਬ ਇਸ ਸਟੇਜ ਦੇ ਵਿੱਚ ਤੁਸੀਂ ਬੱਚੇ ਤੋਂ ਧੱਕੇ ਨਾਲ ਜੇਕਰ ਟੀਚਰ ਜਾਂ ਪੇਰੈਂਟਸ ਕੰਮ ਕਰਾਉਣ ਦੀ ਕੋਸ਼ਿਸ਼ ਕਰਦਾ ਤਾਂ ਬੱਚਾ ਡਿਪਰੈਸ਼ਨ ਦੇ ਵਿੱਚ ਚਲੇ ਜਾਂਦਾ, ਬੱਚਾ ਡਿਪਰੈਸਡ ਹੋ ਜਾਂਦਾ, ਉਸ ਕੰਮ ਨੂੰ ਦੇ ਵਿੱਚ ਇੰਟਰਸਟ ਨਹੀਂ ਲੱਗਦਾ, ਉਹਦਾ ਟਾਈਮ ਵੇਸਟ ਹੁੰਦਾ। ਇੱਥੇ ਟੀਚਰ ਦੀਆਂ ਵੀ ਆਪਾਂ ਐਂਡ ਤੇ ਪੜਾਂਗੇ ਵੀ ਕੀ ਰਿਸਪੌਂਸਿਬਿਲਟੀਜ਼ ਬਣਦੀਆਂ ਵਾ ਕਿ ਉਸ ਚੀਜ਼ ਨੂੰ ਪਹਿਚਾਨਿਆ ਜਾਵੇ। ਤਾਂ ਇਹ ਆਇਡੈਂਟੀਟੀ ਕ੍ਰਾਈਸਿਸ ਏਜ ਹੁੰਦੀ ਆ। ਆਇਡੈਂਟੀਟੀ ਕ੍ਰਾਈਸਿਸ ਏਜ ਕਹਿੰਦੇ, ਜ਼ਰੂਰੀ ਪੜ੍ਹ ਲੈਣਾ। ਸਟੈਨਲੇ ਹਾਲ, ਮੈਂ ਪੰਜਾਬੀ ਦੇ ਵਿੱਚ ਸਟੈਨਲੇ ਲਿਖਿਆ ਤੇ ਹਾਲ ਵੈਸੇ ਇੰਗਲਿਸ਼ ਦੇ ਵਿੱਚ ਲਿਖਤਾ, ਸਟੈਨਲੇ ਹਾਲ ਇਹਨੂੰ ਕਹਿੰਦੇ ਆ। ਇਹ ਬਹੁਤ ਮਹਾਨ ਵਿਦਵਾਨ ਆ ਸੀਡੀਪੀ ਦਾ ਹੋਇਆ। ਇਹਨੇ ਨਾ ਇੱਕ ਲਾਈਨ ਦਿੱਤੀ ਆ, ਸਟਾਰਮ ਐਂਡ ਸਟ੍ਰੈਸ ਪੀਰੀਅਡ ਇਹਨੂੰ ਕਹਿੰਦੇ ਆ, ਸਟਾਰਮ ਐਂਡ ਸਟ੍ਰੈਸ ਪੀਰੀਅਡ। ਇਹਦੇ ਵਿੱਚ ਕੀ ਹੁੰਦਾ? ਤਣਾਅ ਏਵੰ ਤੂਫਾਨ ਦੀ ਅਵਸਥਾ। ਬੱਚਾ ਬੱਚਾ ਅਗਰੈਸਿਵ ਬਹੁਤ ਹੁੰਦਾ, ਉਹਦੇ ਵਿੱਚ ਐਨਰਜੀ ਬਹੁਤ ਜ਼ਿਆਦਾ ਹੁੰਦੀ ਹੈ, ਕਿਸੇ ਕੰਮ ਨੂੰ ਕਰਨ ਦਾ ਅਰਾਊਜ਼ਲ ਬਹੁਤ ਜ਼ਿਆਦਾ ਹੁੰਦਾ, ਮੋਟੀਵੇਸ਼ਨ ਵੀ ਹੁੰਦਾ ਜੇਕਰ ਉਹਨੂੰ ਟੀਚਰ ਜਾਂ ਪੇਰੈਂਟਸ ਮੋਟੀਵੇਟ ਰੱਖਣ, ਉਹਦਾ ਉਹਦੀਆਂ ਜਿਹੜੀਆਂ ਖੂਬੀਆਂ ਉਹਦਾ ਧਿਆਨ ਰੱਖਣ। ਤੇ ਸਟ੍ਰੈਸ ਪੀਰੀਅਡ ਵੀ ਹੈ, ਇਹਦੇ ਵਿੱਚ ਬੱਚਾ ਸਟ੍ਰੈਸ ਦੇ ਵਿੱਚ ਵੀ ਬਹੁਤ ਹੁੰਦਾ ਕਿਉਂਕਿ ਉਹ ਆਇਡੈਂਟੀਟੀ ਦੇ ਨਾਲ ਜੂਝ ਰਿਹਾ ਹੁੰਦਾ, ਕ੍ਰਾਈਸਿਸ ਦੇ ਵਿੱਚ ਹੁੰਦਾ। ਇਸੇ ਕਰਕੇ ਆਪਾਂ ਪੜ੍ਹ ਲਿਆ ਪਹਿਲਾਂ, ਆਇਡੈਂਟੀਟੀ ਕ੍ਰਾਈਸਿਸ ਵੀ ਕਿਹਾ ਜਾਂਦਾ। ਉਸ ਤੋਂ ਬਾਅਦ ਆਪਾਂ ਪੜ੍ਹਨਾ ਜੀ ਸੋਸ਼ਲ ਡਿਵੈਲਪਮੈਂਟ। ਹੁਣ ਤੱਕ ਆਪਾਂ ਪੜ੍ਹ ਲਿਆ, ਇਹ ਸੀ ਫਿਜ਼ੀਕਲ ਵਾਧਾ, ਠੀਕ ਆ, ਵਿਕਾਸ ਲਿਖ ਲਓ ਇਹਨੂੰ, ਵਾਧਾ ਲਿਖ ਲਓ। ਕੋਗਨੀਟਿਵ ਬੌਧਿਕ ਵਿਕਾਸ ਦੇ ਵਿੱਚ ਕੀ ਹੁੰਦਾ? ਸੋਚਣਾ ਸ਼ੁਰੂ ਕਰ ਦਿੰਦਾ। ਭਾਵਨਾਤਮਕ ਵਿਕਾਸ ਦੇ ਵਿੱਚ ਕੀ ਹੁੰਦਾ? ਕਈ ਵਾਰੀ ਉਹ ਗੁੱਸਾ ਹੁੰਦਾ, ਕਈ ਵਾਰੀ ਉਦਾਸੀ ਹੁੰਦਾ। ਆਇਡੈਂਟੀਟੀ ਕ੍ਰਾਈਸਿਸ ਏਜ ਆ, ਸਟੈਨਲੇ ਹਾਲ ਨੇ ਕਿਹਾ ਸਟ੍ਰੋਮ ਤੇ ਸਟ੍ਰੈਸ ਪੀਰੀਅਡ ਆ। ਸਟ੍ਰੋਮ ਦਾ ਮਤਲਬ ਹੁੰਦਾ ਤੂਫਾਨ, ਠੀਕ ਆ। ਉਸ ਤੋਂ ਬਾਅਦ ਆ ਜੀ ਸੋਸ਼ਲ ਡਿਵੈਲਪਮੈਂਟ। ਸੋਸ਼ਲ ਡਿਵੈਲਪਮੈਂਟ ਦੇ ਵਿੱਚ ਕੀ ਹੁੰਦਾ? ਸੋਸ਼ਲ ਦੇ ਵਿੱਚ ਕੀ ਹੁੰਦਾ? ਸਭ ਤੋਂ ਪਹਿਲਾਂ ਸੋਸ਼ਲਾਈਜੇਸ਼ਨ, ਅਗਲਾ ਚੈਪਟਰ ਪੜ੍ਹਨਾ। ਸੋਸ਼ਲਾਈਜੇਸ਼ਨ ਦੀ ਪ੍ਰਾਇਮਰੀ ਕੀ ਆ? ਸਭ ਤੋਂ ਪਹਿਲਾਂ ਸ਼ੁਰੂਆਤ ਹੁੰਦੀ ਹੈ ਉਹਦੇ ਪਰਿਵਾਰ ਤੋਂ, ਮਾਤਾ ਪਿਤਾ ਤੋਂ, ਭੈਣ ਭਰਾਵਾਂ ਤੋਂ, ਦਾਦਾ ਦਾਦੀ ਤੋਂ, ਜੋ ਵੀ ਉਹਦੇ ਫੈਮਿਲੀ ਦੇ ਵਿੱਚ ਰਹਿੰਦੇ ਆ। ਦੂਸਰਾ ਆ ਗਿਆ ਜੀ ਸਕੂਲ, ਸਕੂਲ ਦੇ ਵਿੱਚ ਦੋਸਤ। ਫਿਰ ਹੌਲੀ ਹੌਲੀ ਇਸ ਉਮਰ ਦੇ ਵਿੱਚ ਆ ਕੇ ਉਹ ਸੁਸਾਇਟੀ ਦੇ ਵਿੱਚ ਵਿਚਰਨਾ ਸ਼ੁਰੂ ਕਰ ਦਿੰਦਾ। ਪਿਛਲੀ ਦੇ ਵਿੱਚ ਵੀ ਵਿਚਰਦਾ, ਆਂਢ ਗੁਆਂਢ ਤੱਕ ਜਾਂਦਾ, ਨੇਬਰਹੁੱਡ ਤੱਕ ਜਾਂਦਾ ਵਾ, ਪਰ ਇਸ ਉਮਰ ਦੇ ਵਿੱਚ ਆ ਕੇ ਉਹ ਪੂਰਾ ਸੁਸਾਇਟੀ ਵੱਲ ਨੂੰ ਮਤਲਬ ਦੇ ਵਿੱਚ ਪੂਰਾ ਆਪਣਾ ਟਾਈਮ ਲਾਉਣਾ ਸ਼ੁਰੂ ਕਰ ਦਿੰਦਾ। ਸਭ ਤੋਂ ਵੱਧ ਪ੍ਰਭਾਵ ਕਿਹਦਾ ਹੁੰਦਾ ਇਸ ਉਮਰ ਦੇ ਵਿੱਚ? ਸਭ ਤੋਂ ਵੱਧ ਪ੍ਰਭਾਵ ਹੁੰਦਾ ਉਹਦੇ ਦੋਸਤਾਂ ਦਾ, ਪੀਅਰ ਗਰੁੱਪ ਦਾ ਉਹਦਾ ਪ੍ਰਭਾਵ ਹੁੰਦਾ। ਉਹਦੇ ਮਨ 'ਚ ਡਰ ਵੀ ਹੁੰਦਾ ਵੀ ਇਹ ਦੋਸਤ ਮੇਰੇ ਨਾਲ ਛੱਡ ਨਾ ਜਾਣ, ਤਾਂ ਉਹ ਪੂਰੇ ਗਰੁੱਪ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ। ਆਪਣੇ ਦੋਸਤਾਂ ਦੀ ਗੱਲ ਆਪਣੇ ਪੇਰੈਂਟਸ ਤੇ ਟੀਚਰ ਨਾਲੋਂ ਜ਼ਿਆਦਾ ਮੰਨਦਾ, ਜ਼ਿਆਦਾਤਰ ਬੱਚਿਆਂ ਦੇ ਵਿੱਚ ਇਦਾਂ ਹੁੰਦਾ। ਮਾਪਿਆਂ ਨਾਲ ਉਹਦਾ ਬਹੁਤ ਜ਼ਿਆਦਾ ਟਕਰਾਅ ਹੁੰਦਾ। ਤੁਸੀਂ ਆਪਾਂ ਵੀ ਇਸ ਸਟੇਜ ਦੇ ਵਿੱਚੋਂ ਲੰਘੇ ਆ, ਹੁਣ ਆਪਾਂ ਮੈਚੁਰ ਹੋ ਗਏ ਆ, ਪਰ ਉਦੋਂ ਅਜੇ ਨਹੀਂ ਸੀਗੇ। ਆਪਾਂ ਨੂੰ ਲੱਗਦਾ ਵੀ ਖਣੀ ਜਿਹੜਾ ਤੇਰਾਂ ਚੌਦਾਂ ਸਾਲ ਦਾ ਬੱਚਾ ਉਹ ਪੇਰੈਂਟਸ ਨਾਲ ਕਿਉਂ ਜਿਹੜਾ ਉਹ ਲੜਦਾ, ਗੁੱਸੇ ਹੁੰਦਾ, ਕਿਉਂ ਟਕਰਾਅ ਹੁੰਦਾ? ਉਹ ਦੋ ਕਾਰਨ ਹੁੰਦੇ ਉਹਦੇ। ਇੱਕ ਤਾਂ ਉਹ ਇੰਡੀਪੈਂਡੈਂਟ ਹੋਣਾ ਚਾਹੁੰਦਾ ਪਰ ਉਹ ਹੋ ਨਹੀਂ ਸਕਦਾ ਕਿਉਂਕਿ ਸੋਰਸ ਆਫ ਇਨਕਮ ਨਹੀਂ ਬਣਿਆ ਉਹਦਾ, ਅਜੇ ਉਹ ਪੜ੍ਹ ਰਿਹਾ ਵਾ, ਉਹ ਫੀਸਾਂ ਲਈ ਵੀ ਡਿਪੈਂਡ ਆ, ਚੀਜ਼ ਲੈਣ ਲਈ ਵੀ ਉਹ ਡਿਪੈਂਡ ਕਰਦਾ ਵਾ। ਤੇ ਪਰ ਮਾਪਿਆਂ ਨਾਲ ਇਸ ਕਰਕੇ ਕਿਉਂਕਿ ਮਾਪਿਆਂ ਨੂੰ ਇਹ ਹੁੰਦਾ ਵੀ ਇਹ ਗੱਲ ਬੱਚਾ ਜਿਹੜਾ ਸਾਡੀ ਗੱਲ ਮੰਨੇ, ਸਾਡੇ ਅਕੋਰਡਿੰਗ ਚੱਲੇ। ਪਰ ਬੱਚਾ ਤਾਂ ਆਪਾਂ ਪਹਿਲਾਂ ਹੀ ਪੜ੍ਹ ਗਏ ਆ ਵੀ ਆਇਡੈਂਟੀਟੀ ਕ੍ਰਾਈਸਿਸ ਏਜ ਦੇ ਵਿੱਚ ਹੁੰਦਾ, ਤਾਂ ਉਹ ਕਿਵੇਂ ਸਿੱਖੂਗਾ ਇਹ ਗੱਲਾਂ ਨੂੰ? ਇਸ ਕਰਕੇ ਮਾਪਿਆਂ ਦੇ ਨਾਲ ਉਹਦਾ ਜਿਹੜਾ ਟਕਰਾਵ ਬਹੁਤ ਜ਼ਿਆਦਾ ਹੁੰਦਾ। ਸਮਾਜ ਵਿੱਚ ਆਪਣੀ ਪਹਿਚਾਣ ਬਣਾਉਣ ਦੀ ਕੋਸ਼ਿਸ਼ ਕਰਦਾ। ਆਪਾਂ ਦੇਖਦੇ ਆ ਨਾ ਵੀ ਬੱਚੇ ਜ਼ਿਆਦਾਤਰ ਵੀ ਉਹ ਆਪਣਾ ਗਰੁੱਪ ਬਣਾਉਂਦੇ ਆ, ਲੜਾਈ ਕਰਨ ਦੀ ਕੋਸ਼ਿਸ਼ ਕਰਦੇ ਜਾਂ ਕਿਸੇ ਵੀ ਕੰਮ ਦੇ ਵਿੱਚ ਗਰੁੱਪ ਨੂੰ ਲੈ ਕੇ ਜਾਂਦੇ, ਪੀਅਰ ਗਰੁੱਪ ਨੂੰ, ਜਾਂ ਆਪਣੀ ਖੁਦ ਦੀ ਆਇਡੈਂਟੀਟੀ ਬਣਾਉਂਦੇ ਆ, ਪਹਿਚਾਣ ਬਣਾਉਂਦੇ ਆ। ਵੀ ਜਿਵੇਂ ਆਪਣੀ ਟੋਲੀ ਦੇ ਵਿੱਚ ਹੀ ਸਭ ਤੋਂ ਪਹਿਲਾਂ ਪਹਿਚਾਣ ਬਣਾਉਣੀ ਸ਼ੁਰੂ ਕਰ ਦਿੰਦਾ, ਮੈਂ ਤੁਹਾਡਾ ਬੌਸ ਹਾਂ, ਮੈਂ ਹੈੱਡ ਹਾਂ। ਹਰੇਕ ਬੱਚੇ ਦੇ ਮਨ ਦੇ ਵਿੱਚ ਇਹ ਹੁੰਦਾ, ਜੇ ਕਿਸੇ ਗੇਮ ਦੇ ਵਿੱਚ ਉਹ ਮੋਹਰੀ ਬਣਨ ਦੀ ਕੋਸ਼ਿਸ਼ ਕਰਦਾ ਤਾਂ ਸਮਾਜ ਦੇ ਵਿੱਚ ਆਪਣੀ ਪਹਿਚਾਣ ਬਣਾਉਣ ਦੀ ਕੋਸ਼ਿਸ਼ ਕਰਦਾ। ਤਾਂ ਇਹ ਇੱਥੇ ਰੋਲ ਮਾਡਲ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦਾ। ਇਸ ਏਜ ਦੇ ਵਿੱਚ ਆ ਕੇ ਬੱਚਾ ਕੀ ਕਰਦਾ ਵਾ?
ਉਹ ਆਪਣਾ ਕਿਸੇ ਨੂੰ ਰੋਲ ਮਾਡਲ ਮੰਨ ਲੈਂਦਾ, ਕੋਈ ਚੰਗਾ ਹੋ ਸਕਦਾ, ਕੋਈ ਮਾੜਾ, ਉਹ ਤਾਂ ਡਿਪੈਂਡ ਕਰਦਾ ਉਹਦੇ ਇਨਵਾਇਰਮੈਂਟ ਤੇ, ਉਹਦੇ ਸੋਸ਼ਲਾਈਜੇਸ਼ਨ, ਉਹਦਾ ਸਮਾਜੀਕਰਨ ਕਿੱਦਾਂ ਦਾ ਹੋਇਆ, ਇਹ ਸਾਰੀਆਂ ਚੀਜ਼ਾਂ ਤੇ। ਜਿਵੇਂ ਮੰਨ ਕੇ ਚੱਲੋ ਕਿਸੇ ਬੱਚੇ ਨੇ ਆਪਣਾ ਕਿਸੇ ਗੀਤਕਾਰ ਨੂੰ ਉਹਨੇ ਆਪਦਾ ਰੋਲ ਮਾਡਲ ਮੰਨ ਲਿਆ, ਤਾਂ ਉਹਦੇ ਤਰ੍ਹਾਂ ਹੇਅਰ ਸਟਾਈਲ ਕਰਨਾ ਸ਼ੁਰੂ ਕਰ ਦੂਗਾ, ਉਸੇ ਤਰੀਕੇ ਨਾਲ ਉਹਦੇ ਕੱਪੜੇ ਪਾਉਣੇ ਸ਼ੁਰੂ ਕਰ ਦੂਗਾ। ਤਾਂ ਇਸ ਏਜ ਦੇ ਵਿੱਚ ਆ ਕੇ ਇਹ ਗੱਲ ਹੁੰਦੀ। ਅੱਗੇ ਆ ਕੇ ਬੰਦਾ ਮੈਚੁਰ ਹੋ ਜਾਂਦਾ, ਫਿਰ ਉਹ ਘੱਟ ਇਹਨਾਂ ਵੱਲ ਗੌਰ ਦਿੰਦਾ। ਉੱਨੀ ਵੀਹ ਸਾਲ ਤੱਕ ਇਦਾਂ ਹੁੰਦਾ, ਹਰੇਕ ਦੇ ਨਾਲ ਹੀ ਇਦਾਂ ਹੁੰਦਾ, ਹਰੇਕ ਬੰਦਾ ਇਸ ਪੀਰੀਅਡ ਚੋਂ ਲੰਘਦਾ ਵਾ। ਨੈਕਸਟ ਆ ਜੀ ਮੋਰਲ ਡਿਵੈਲਪਮੈਂਟ। ਕਿਹੜੇ ਕਿਹੜੇ ਹੁੰਦੇ ਨੈਤਿਕ ਵਿਕਾਸ ਦੇ ਵਿੱਚ? ਉਹ ਸਹੀ ਗਲਤ ਬਾਰੇ ਜਿਹੜੀ ਉਹ ਆਪਣੀ ਸੋਚ ਬਣਾ ਲੈਂਦਾ, ਸਹੀ ਗਲਤ ਦੀ ਪਹਿਚਾਣ ਕਰਨੀ ਸ਼ੁਰੂ ਕਰ ਦਿੰਦਾ। ਉਹਨੂੰ ਪਤਾ ਲੱਗਣ ਲੱਗ ਜਾਂਦਾ ਵੀ ਇਹ ਮੇਰੇ ਲਈ ਸਹੀ ਆ, ਇਹ ਗਲਤ ਆ, ਪਰ ਡਿਪੈਂਡ ਕਰਦਾ ਉਹਦੇ ਫੇਰ ਵਾਤਾਵਰਨ ਤੇ। ਮੈਂ ਫੇਰ ਉਹੀ ਗੱਲ ਦੁਹਰਾ ਰਿਹਾ ਵੀ ਉਹਦੇ ਅਨੁਸਾਰ ਸਹੀ ਕੀ ਸੀਗਾ, ਇਹ ਚੀਜ਼ ਨਿਰਭਰ ਕਰਦੀ ਆ ਵੀ ਉਹਨੇ ਸਹੀ ਕਿਹੜੀ ਚੀਜ਼ ਨੂੰ ਮੰਨਿਆ, ਫੇਰ ਉਹ ਸਹੀ ਗਲਤ ਦਾ ਫੈਸਲਾ ਕਰਦਾ ਵਾ। ਵੀ ਜੇ ਉਹਨੂੰ ਲੱਗਦਾ ਵਾ ਵੀ ਇਸ ਤਰੀਕੇ ਦੇ ਹੇਅਰ ਸਟਾਈਲ ਬਣਾਉਣਾ, ਇਸ ਤਰੀਕੇ ਦੇ ਕੱਪੜੇ ਪਾਉਣਾ ਮੇਰੇ ਅਨੁਸਾਰ ਸਹੀ ਆ, ਤਾਂ ਉਹਨੂੰ ਲੱਗਦਾ ਵੀ ਜੋ ਮੈਨੂੰ ਰੋਕ ਰਿਹਾ ਵਾ ਉਹ ਨਹੀਂ ਸਹੀ ਗਾ, ਠੀਕ ਆ। ਤਾਂ ਇਸ ਚੀਜ਼ ਨੂੰ ਧਿਆਨ ਨਾਲ ਦੇਖਣਾ ਵੀ ਇਹ ਨਹੀਂ ਵੀ ਉਹਨੂੰ ਸਾਰੀਆਂ ਚੀਜ਼ਾਂ ਬਾਰੇ ਮੋਰਲੀ ਪਤਾ ਲੱਗਣ ਲੱਗ ਜਾਂਦਾ, ਇਦਾਂ ਨਹੀਂ ਗਾ। ਜੋ ਉਹਨੂੰ ਸਹੀ ਲੱਗਦਾ ਉਹਦੇ ਵੱਲ ਜਾਂਦਾ। ਨਿਆਂ ਤੇ ਆਜ਼ਾਦੀ ਦੀ ਕੋਸ਼ਿਸ਼ ਕਰਦਾ। ਉਹਨੂੰ ਲੱਗਦਾ ਵੀ ਜੇਕਰ ਮੇਰੀ ਕੋਈ ਗੱਲ ਨਹੀਂ ਮੰਨੀ ਗਈ ਤਾਂ ਮੈਨੂੰ ਨਿਆਂ ਨਹੀਂ ਮਿਲਿਆ, ਮੇਰੇ ਕੋਲ ਇੱਕ ਆਜ਼ਾਦੀ ਜਿਹੜੀ ਉਹ ਫਰੀਡਮ ਹੋਣੀ ਚਾਹੀਦੀ ਆ। ਅਧਿਕਾਰਾਂ ਬਾਰੇ ਪਤਾ ਲੱਗਣ ਲੱਗ ਜਾਂਦਾ, ਸਮਝ ਆਉਣ ਲੱਗ ਜਾਂਦੀ ਆ। ਨਿਯਮਾਂ ਤੇ ਉਹ ਸਵਾਲ ਕਰਨੇ ਸ਼ੁਰੂ ਕਰ ਦਿੰਦਾ, ਸਹੀ ਜਾਂ ਗਲਤ ਆ। ਆਪਾਂ ਇੱਕ ਹੋਰ ਵਿਦਵਾਨ ਪੜ੍ਹਨਾ ਕੋਹਲਬਰਗ, ਪਿਆਜੇ, ਵਾਈਗੋਸਕੀ, ਕੋਹਲਬਰਗ, ਇਹ ਸਾਰੇ ਆਪਾਂ ਪੜ੍ਹਨੇ ਆ ਜੇ। ਤਾਂ ਉਹਦੇ ਅਨੁਸਾਰ ਇਹ ਪਹਿਲਾਂ ਕਨਵੈਨਸ਼ਨਲ ਸਟੇਜ ਦੇ ਵਿੱਚ ਹੁੰਦਾ। ਇਹਨੇ ਇਸੇ ਦੇ ਵਿੱਚ ਦੋ ਸਟੇਜਾਂ ਦੱਸਤੀਆਂ ਵੀ ਬਾਰਾਂ ਤੋਂ ਪੰਦਰਾਂ ਸੋਲਾਂ ਸਾਲ ਤੱਕ ਜਿਹੜਾ ਕਨਵੈਨਸ਼ਨਲ, ਉਸ ਤੋਂ ਬਾਅਦ ਪੋਸਟ ਕਨਵੈਨਸ਼ਨਲ ਉਹਦੀ ਸੋਚ ਹੋ ਜਾਂਦੀ ਆ। ਇਹਨੂੰ ਫਿਲਹਾਲ ਆਪਣੇ ਮਾਈਂਡ 'ਚ ਇਦਾਂ ਹੀ ਹੋਲਡ ਰੱਖੋ। ਇਹ ਆਪਾਂ ਜਦੋਂ ਕੋਹਲਬਰਗ ਪੜ੍ਹਿਆ ਉਦੋਂ ਡਿਟੇਲ ਦੇ ਵਿੱਚ ਪੜਾਂਗੇ। ਹੁਣ ਪੜ੍ਹਨ ਲੱਗ ਜਾਂਗੇ ਤਾਂ ਆਪਾਂ ਕੋਹਲਬਰਗ ਥੋੜ੍ਹੀ ਪੜ੍ਹਨ ਬੈਠੇ ਆ। ਇਸ ਕਰਕੇ ਆਪਾਂ ਇਸ ਕਰਕੇ ਲਿਖਿਆ ਵੀ ਆਪਾਂ ਨੂੰ ਪਤਾ ਲੱਗੇ ਵੀ ਆਪਾਂ ਪੜ੍ਹਿਆ ਸੀ। ਜਦੋਂ ਕੋਹਲਬਰਗ ਵੀ ਪੜਾਂਗੇ ਨਾ, ਤਾਂ ਆਪਣੇ ਦਿਮਾਗ ਦੇ ਵਿੱਚ ਨੈਤਿਕ ਵਿਕਾਸ ਆਊਗਾ, ਠੀਕ ਆ। ਹੁਣ ਮੈਂ ਇੱਥੇ ਲਾਇਆ ਸੀਗਾ ਜਿਹੜਾ ਕੋਗਨੀਟਿਵ ਡਿਵੈਲਪਮੈਂਟ। ਮੈਂ ਕਿਉਂ ਲਾਇਆ ਸੀ ਇੱਥੇ ਪਿਆਜੇ? ਕਿਉਂਕਿ ਪਿਆਜੇ ਨੇ ਜਿਹੜੀ ਥਿਊਰੀ ਦਿੱਤੀ ਸੀ ਉਹ ਕਿਹਦੀ ਸੀਗੀ? ਕੋਗਨੀਟਿਵ ਡਿਵੈਲਪਮੈਂਟ ਦੀ ਥਿਊਰੀ ਸੀ, ਤੇ ਜਿਹੜੀ ਕੋਹਲਬਰਗ ਨੇ ਥਿਊਰੀ ਦਿੱਤੀ ਸੀ ਉਹ ਨੈਤਿਕ ਵਿਕਾਸ ਦੀ। ਇਹ ਡਾਇਰੈਕਟ ਵੀ ਕੁਐਸਚਨ ਆਏ ਵੇ ਆ। ਇਸ ਕਰਕੇ ਜਦੋਂ ਪਿਆਜੇ ਤੇ ਕੋਹਲਬਰਗ ਪੜ੍ਹਿਆ ਆਪਾਂ, ਤਾਂ ਆਪਾਂ ਨੂੰ ਪਤਾ ਲੱਗ ਜਾਊਗਾ। ਨੈਕਸਟ ਆ ਜੀ ਸਿੱਖਿਆਤਮਕ ਮਹੱਤਵ। ਇੱਕ ਟੀਚਰ ਦੀ ਕੀ ਰਿਸਪੌਂਸਿਬਿਲਟੀ ਹੋਣੀ ਚਾਹੀਦੀ ਹੈ ਇਸ ਉਮਰ ਦੇ ਵਿੱਚ, ਬੱਚੇ ਨੂੰ ਟੈਕਲ ਕਿਵੇਂ ਕਰਨਾ, ਉਹਦੇ ਨਾਲ ਵਿਵਹਾਰ ਕਿਵੇਂ ਕਰਨਾ। ਦੋਸਤੀ ਪੂਰਨ ਉਹਦਾ ਵਿਵਹਾਰ ਹੋਣਾ ਚਾਹੀਦਾ ਇੱਕ ਟੀਚਰ ਦਾ ਜਾਂ ਪੇਰੈਂਟਸ ਦਾ। ਉਸ ਤੋਂ ਬਾਅਦ ਵਿਚਾਰ ਵਿੱਚ ਪ੍ਰਗਟਾਵ ਕਰਨ ਦੇ ਮੌਕੇ ਦੇਣੇ ਚਾਹੀਦੇ ਬੱਚੇ ਨੂੰ, ਮੌਕਾ ਪ੍ਰਸਤ ਬਣਾਉਣਾ ਚਾਹੀਦਾ ਵੀ ਆਪਣੀ ਗੱਲ ਰੱਖ ਸਕੇ, ਆਪਣਾ ਪੱਖ ਜਿਹੜਾ ਉਹ ਰੱਖ ਸਕੇ, ਸਹੀ ਜਾਂ ਗਲਤ ਦਾ।
ਕਰੀਅਰ ਗਾਈਡੈਂਸ ਦੇਣੀ ਬਹੁਤ ਜ਼ਰੂਰੀ ਆ। ਜਦੋਂ ਬੱਚਾ ਗਿਆਰ੍ਹਵੀਂ ਬਾਰ੍ਹਵੀਂ ਦੇ ਵਿੱਚ ਪੰਦਰਾਂ ਸਾਲ ਤੋਂ ਪਲੱਸ ਹੋ ਜਾਂਦਾ, ਇੱਥੇ ਹੀ ਉਹਨੂੰ ਕਰੀਅਰ ਗਾਈਡੈਂਸ ਦੇਣੀ, ਉਹਦਾ ਇੰਟਰਸਟ ਜਾਣਨਾ ਸ਼ੁਰੂ ਕਰਨਾ ਚਾਹੀਦਾ। ਮੋਰਲ ਵੈਲਿਊਜ਼ ਤੇ ਐਜੂਕੇਸ਼ਨ ਤੇ ਪੂਰਾ ਧਿਆਨ ਦੇਣਾ ਚਾਹੀਦਾ। ਇਹ ਇੱਕ ਇਹੋ ਜਿਹੀ ਸਟੇਜ ਆ ਜਿੱਥੇ ਬੱਚੇ ਨੂੰ ਮੋਰਲ ਵੈਲਿਊ ਤੁਸੀਂ ਸਿਖਾਓਗੇ ਤੇ ਉਹ ਸਿੱਖੂਗਾ। ਹੁਣ ਤੁਸੀਂ ਦੇਖੋ, ਇਸ ਤੋਂ ਪਹਿਲਾਂ ਆਪਾਂ ਸਟੇਜ ਪੜ੍ਹੀ, ਉੱਥੇ ਮੋਰਲ ਵੈਲਿਊ ਦੀ ਗੱਲ ਆਪਾਂ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਹੁਣ ਅੱਠ ਨੌ ਸਾਲ ਦਾ ਬੱਚਾ, ਉਹਨੂੰ ਤੁਸੀਂ ਮੋਰਲ ਵੈਲਿਊ ਦੇਈ ਜਾਓ, ਉਹਨੂੰ ਸਮਝ ਹੀ ਨਹੀਂ ਲੱਗਣੀ। ਉਹਨੂੰ ਸਮਝ ਨਹੀਂ ਲੱਗਣਾ ਮਹਾਤਮਾ ਗਾਂਧੀ ਦੇ ਵਿਚਾਰ ਕੀ ਸੀਗੇ, ਭਗਤ ਸਿੰਘ ਦੇ ਵਿਚਾਰ ਕੀ ਸੀ, ਦੇਸ਼ ਦੀ ਆਜ਼ਾਦੀ ਕੀ ਹੁੰਦੀ ਆ, ਸਮਾਜ ਦੇ ਵਿੱਚ ਸਹੀ ਗਲਤ ਕੀ ਆ। ਉਹਨੂੰ ਇਹਨਾਂ ਚੀਜ਼ਾਂ ਨਾਲ ਨਹੀਂ ਮਤਲਬ ਗਾ, ਠੀਕ ਹੈ। ਇਸੇ ਕਰਕੇ ਉਹਨੂੰ ਆਪਾਂ ਜ਼ਿਆਦਾ ਲੈਂਗੁਏਜ ਤੇ ਫੋਕਸ ਕਰਦੇ, ਉਹਨੂੰ ਪੜ੍ਹਾਉਣ ਤੇ ਫੋਕਸ ਕਰਦੇ, ਐਗਜ਼ਾਮਪਲਸ ਤੇ ਫੋਕਸ ਕਰਦੇ। ਇਹ ਇੱਕ ਇੱਦਾਂ ਦਾ ਪੀਰੀਅਡ ਆ ਜਿੱਥੇ ਤੁਸੀਂ ਬੱਚੇ ਨੂੰ ਮੋਰਲ ਵੈਲਿਊ ਦੇਣੀ ਆ, ਔਰ ਇਹੀ ਇੱਕ ਇੱਦਾਂ ਦਾ ਪੀਰੀਅਡ ਆ ਜਿਹਦੇ ਵਿੱਚ ਤੁਸੀਂ ਬੱਚੇ ਦੀ ਮੋਰਲ ਵੈਲਿਊ ਜੇਕਰ ਨਹੀਂ ਦਿੱਤੀ ਤਾਂ ਉਹ ਮੋਰਲੀ ਗਲਤ ਹੋ ਗਿਆ, ਅੱਗੇ ਜਾ ਕੇ ਸਾਰੀ ਉਮਰ ਉਹ ਗਲਤ ਰਹੂਗਾ, ਬਹੁਤ ਦਿੱਕਤ ਆ ਜੂਗੀ ਇਸ ਗੱਲ ਦੀ। ਤਾਂ ਇੱਥੇ ਆਪਾਂ ਫੋਕਸ ਕਰੀਏ ਸਾਰੇ ਜਾਣੇ। ਜੇ ਆਪਣੇ ਘਰਾਂ ਦੇ ਵਿੱਚ ਵੀ ਬੱਚੇ ਹੈਗੇ ਆ ਬਾਰਾਂ ਤੇਰਾਂ ਸਾਲ ਦੇ ਵਿੱਚ, ਅੱਠਵੀਂ ਨੌਵੀਂ ਦਸਵੀਂ ਦੇ ਵਿੱਚ ਪੜ੍ਹ ਰਿਹਾ, ਤਾਂ ਆਪਾਂ ਮੋਰਲ ਵੈਲਿਊ ਵੱਲ ਜ਼ਿਆਦਾ ਧਿਆਨ ਦਈਏ, ਉਹਨਾਂ ਵੱਲ, ਉਹਨਾਂ ਨੂੰ ਸਹੀ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕਰੀਏ ਸਮਾਜ ਬਾਰੇ, ਆਪਣੇ ਦੇਸ਼ ਬਾਰੇ, ਠੀਕ ਆ, ਇਹ ਸਾਰੀਆਂ ਚੀਜ਼ਾਂ। ਤੇ ਉਹਨਾਂ ਨੂੰ ਸਟ੍ਰੈਸ ਤੋਂ ਬਚਾਉਣਾ ਚਾਹੀਦਾ, ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਜੇਕਰ ਬੱਚਾ ਜ਼ਿਆਦਾ ਚੁੱਪ ਰਹਿ ਰਿਹਾ, ਪਰਿਵਾਰ ਦੇ ਵਿੱਚ ਨਹੀਂ ਬੈਠ ਰਿਹਾ, ਜ਼ਿਆਦਾ ਸਮਾਂ ਆਪਣਾ ਸੌਰੀ ਜ਼ਿਆਦਾ ਸਮਾਂ ਆਪਣਾ ਬਾਹਰ ਬਿਤਾ ਰਿਹਾ ਕਿਤੇ, ਠੀਕ ਆ, ਤੇ ਅਪਸੈਟ ਰਹਿ ਰਿਹਾ ਵਾ, ਇਹ ਸਾਰੀਆਂ ਗੱਲਾਂ ਤੁਸੀਂ ਉਹਦੀਆਂ ਨੋਟ ਕਰਨੀਆਂ। ਜੇ ਤੁਹਾਡੇ ਵੀ ਮਤਲਬ ਐਜ਼ ਅ ਟੀਚਰ ਤੁਸੀਂ ਪੜ੍ਹਾ ਰਹੇ ਹੋ ਜਾਂ ਤੁਹਾਡੀ ਫੈਮਿਲੀ ਦੇ ਵਿੱਚ ਕੋਈ ਬੱਚਾ ਹੈਗਾ, ਸਾਰੀਆਂ ਚੀਜ਼ਾਂ ਨੋਟ ਕਰਨੀਆਂ, ਉਹਨੂੰ ਉਹਦਾ ਦੁੱਖ ਤਕਲੀਫ ਜੋ ਵੀ ਉਹਨੂੰ ਜਾਣਨ ਦੀ, ਪੁੱਛਣ ਦੀ ਕੋਸ਼ਿਸ਼ ਕਰਨੀ ਆ। ਕਿਉਂਕਿ ਇਸ ਉਮਰ ਦੇ ਵਿੱਚ ਨਾ ਆਪਾਂ ਵੈਸੇ ਇੱਥੇ ਸੀ ਡੀ ਪੀ ਦੇ ਵਿੱਚ ਪੜ੍ਹਨ ਦੀ ਲੋੜ ਨਹੀਂ ਹੁੰਦੀ, ਪਰ ਜੇ ਡੀਪਲੀ ਹੁੰਦਾ ਤਾਂ ਇੱਥੇ ਇਹ ਰਿਸ਼ਤਿਆਂ ਸੰਬੰਧੀ ਵੀ ਥੋੜ੍ਹਾ ਸਟ੍ਰੈਸ ਹੋ ਜਾਂਦਾ, ਠੀਕ ਆ। ਜ਼ਿਆਦਾਤਰ ਲੜਕੇ ਜਾਂ ਲੜਕੀਆਂ ਦੀ ਆਪਾਂ ਗੱਲ ਕਰਦੇ ਹਾਂ, ਰਿਸ਼ਤਿਆਂ ਸੰਬੰਧੀ ਵੀ ਉਹਨਾਂ ਤੇ ਪ੍ਰੈਸ਼ਰ ਜਿਹੜਾ ਪੈਣਾ ਸ਼ੁਰੂ ਕਰ ਦਿੰਦਾ, ਰਿਲੇਸ਼ਨਸ਼ਿਪ ਨੂੰ ਬੈਲੈਂਸ ਕਰਨਾ ਜਿਹੜਾ ਉਹ ਬਹੁਤ ਪ੍ਰੋਬਲਮ ਆਉਂਦੀ, ਕਿਉਂਕਿ ਇਸ ਉਮਰ ਦੇ ਵਿੱਚ ਉਹਨਾਂ ਦੇ ਹਾਰਮੋਨਸ ਇੱਦਾਂ ਹੁੰਦੇ ਆ ਵੀ ਉਹ ਅਟਰੈਕਟ ਹੁੰਦੇ ਆ ਇੱਕ ਦੂਸਰੇ ਤੋਂ, ਲੜਕੇ ਲੜਕੀਆਂ ਤੋਂ ਅਟਰੈਕਟ ਹੁੰਦੇ ਆ, ਪਰ ਜਦੋਂ ਉਸ ਕ੍ਰਾਈਸਿਸ ਦੇ ਵਿੱਚ ਫਸਦੇ ਆ ਤਾਂ ਉਹ ਸਟ੍ਰੈਸ ਦਾ ਸ਼ਿਕਾਰ ਹੋ ਜਾਂਦੇ ਆ। ਇਹ ਇੱਕ ਬਹੁਤ ਮੋਰਲ ਮਤਲਬ ਗੱਲ ਆ, ਇਸ ਗੱਲ ਨੂੰ ਆਪਾਂ ਅਣਗੌਲਿਆ ਨਹੀਂ ਕਰ ਸਕਦੇ ਸਮਾਜ ਦੇ ਵਿੱਚ। ਔਰ ਇੱਦਾਂ ਹੁੰਦਾ, ਤੁਸੀਂ ਆਮ ਹੀ ਦੇਖ ਲਓ ਵੀ ਜੇਕਰ ਇਸ ਉਮਰ ਦੇ ਵਿੱਚ ਬੱਚਾ ਵਾ ਤਾਂ ਉਹਦਾ ਕੁਛ ਨਾ ਕੁਛ ਇੱਦਾਂ ਦੀ ਆਪਾਂ ਨੂੰ ਸ਼ਿਕਾਇਤ ਵੀ ਕਈ ਵਾਰੀ ਆ ਜਾਂਦੀ ਆ। ਉਹਦਾ ਕਾਰਨ ਇਹੀ ਹੁੰਦਾ ਕਿ ਆਪਾਂ ਇੱਥੇ ਕੁਛ ਆਪਣੀਆਂ ਜ਼ਿੰਮੇਵਾਰੀਆਂ ਬਣਦੀਆਂ, ਬੱਚੇ ਦੇ ਨਾਲ ਵੱਧ ਤੋਂ ਵੱਧ ਸਮਾਂ ਬਿਤਾਇਆ ਜਾਵੇ, ਬੱਚੇ ਦੀ ਜਿਹੜੀ ਜੋ ਵੀ ਉਹਦੀ ਪ੍ਰੋਬਲਮ ਆ ਉਹਨੂੰ ਜਾਣਿਆ ਜਾਵੇ, ਉਹਦਾ ਦੁੱਖ ਤਕਲੀਫ ਆ ਉਹ ਸੁਣਿਆ ਜਾਵੇ, ਉਹਦੇ ਦਿਲ ਦੀ ਗੱਲ ਆ ਜਿਹੜੀ ਉਹ ਸੁਣੀ ਜਾਵੇ। ਤਾਂ ਇਹ ਸੀ ਜੀ ਕਿਸ਼ੋਰ ਅਵਸਥਾ, ਠੀਕ ਆ। ਇਹਦਾ ਬੈਕ ਸਾਰੀ ਵੀਡੀਓ ਕਰਕੇ ਸ਼ੁਰੂ ਚ ਕਰਕੇ ਸਕਰੀਨਸ਼ਾਟ ਲੈ ਲਿਆ, ਜੋ ਬਹੁਤ ਡੀਪਲੀ ਤੇ ਬਹੁਤ ਵਧੀਆ ਇਹ ਤੁਹਾਡੇ ਨੋਟਸ ਦੇ ਕੰਮ ਆਊਗਾ। ਜੇ ਨਾਲ ਨਾਲ ਲਿਖ ਰਹੇ ਹੋ ਤਾਂ ਬਹੁਤ ਵਧੀਆ ਗੱਲ ਆ। ਹੁਣ ਆਪਾਂ ਗੱਲ ਕਰਨੀ ਆ ਜੀ ਡਿਵੈਲਪਮੈਂਟ ਦੀ। ਮੈਂ ਤੁਹਾਨੂੰ ਡਿਵੈਲਪਮੈਂਟ ਦਾ ਤੀਹ ਪਰਸੈਂਟ ਹਿੱਸਾ ਤਾਂ ਕਰਾ ਦਿੱਤਾ, ਸੱਤਰ ਪਰਸੈਂਟ ਦੇ ਵਿੱਚ ਹੈ ਕੀ ਆ, ਕੱਲਾ ਰਹਿ ਗਿਆ ਤੁਹਾਡਾ ਗਰੋਥ ਤੇ ਡਿਵੈਲਪਮੈਂਟ ਨੂੰ ਡਿਫਰੈਂਟ ਕਿਵੇਂ ਆ, ਗਰੋਥ ਤੇ ਡਿਵੈਲਪਮੈਂਟ ਡਿਫਰੈਂਟ ਕਿਵੇਂ ਆ। ਹੁਣ ਮੈਂ ਤੁਹਾਨੂੰ ਅਗਲੀ ਸਲਾਈਡ ਤੇ ਦੱਸਦਾ ਵਾਂ ਵੀ ਆਹ ਵਾ ਤੁਹਾਡਾ ਗਰੋਥ ਤੇ ਆਹ ਵਿੱਚ ਆ ਗਿਆ ਤੇ ਡਿਵੈਲਪਮੈਂਟ। ਹੁਣ ਤੁਸੀਂ ਕਹੋਗੇ ਪੜ੍ਹਿਆ ਕਿਉਂ ਫਿਰ? ਜੇ ਡਿਵੈਲਪਮੈਂਟ ਵੱਡਾ ਵਾ ਗਰੋਥ ਤੋਂ, ਤਾਂ ਫਿਰ ਸਾਨੂੰ ਪਹਿਲਾਂ ਕਿਉਂ ਪੜ੍ਹਾਇਆ? ਸਾਨੂੰ ਪਹਿਲਾਂ ਹੀ ਕਿਉਂ ਨਹੀਂ ਗਰੋਥ ਵੱਡੇ ਪੱਧਰ ਤੇ ਕਰਾਤਾ? ਇਦਾਂ ਨਹੀਂ ਹੁੰਦਾ। ਪਹਿਲਾਂ ਗਰੋਥ ਪੜ੍ਹਨਾ, ਪਹਿਲਾਂ ਬੱਚੇ ਨੂੰ ਆਪਾਂ ਪ੍ਰੈਗਨੈਂਸੀ ਤੋਂ ਜਾਣਨਾ ਸ਼ੁਰੂ ਕੀਤਾ ਨਾ, ਹੁਣ ਆਪਾਂ ਬੱਚੇ ਦੇ ਅਠਾਰਾਂ ਉੱਨੀ ਸਾਲ ਤੱਕ ਆ ਗਏ ਆ, ਤਾਂ ਹੁਣ ਡਿਵੈਲਪਮੈਂਟ ਹੋਣਾ ਉਹਦਾ ਅਸਲ ਮੋਰਲ ਡਿਵੈਲਪਮੈਂਟ, ਕੋਗਨੀਟਿਵ ਡਿਵੈਲਪਮੈਂਟ, ਠੀਕ ਆ, ਭਾਵਨਾਤਮਕ ਵਿਕਾਸ, ਠੀਕ ਆ, ਸਿੱਖਿਆਤਮਕ ਵਿਕਾਸ, ਇਹ ਸਾਰਾ ਵਿਕਾਸ ਹੁਣ ਹੋਣਾ ਅੱਗੇ ਜਾ ਕੇ। ਇਸ ਕਰਕੇ ਆਪਾਂ ਡਿਵੈਲਪਮੈਂਟ ਔਰ ਸੀਕੁਐਂਸ ਵੀ ਇਦਾਂ ਹੀ ਹੁੰਦੀ। ਜੇ ਪ੍ਰਸ਼ਨ ਵੀ ਆ ਜਾਵੇ ਵੀ ਜੇ ਮੰਨ ਕੇ ਚੱਲੋ ਪ੍ਰਸ਼ਨ ਆ ਗਿਆ ਸਭ ਤੋਂ ਪਹਿਲਾਂ, ਠੀਕ ਆ, ਇਦਾਂ ਪ੍ਰਸ਼ਨ ਆਇਆ ਹੋਇਆ ਸੀ ਆਪਣੇ ਸੀ ਟੈਟ ਦੇ ਵਿੱਚ, ਸੀਟੈਟ ਪੇਪਰ ਵਨ ਦੇ ਵਿੱਚ, ਵਿੱਚ ਫਸਟ, ਠੀਕ ਆ, ਵਿੱਚ ਫਸਟ ਕੀ ਆ? ਪਹਿਲਾਂ ਗਰੋਥ ਆ, ਫਿਰ ਡਿਵੈਲਪਮੈਂਟ ਆ। ਜੇ ਅਜੇ ਪਹਿਲਾਂ ਡਿਵੈਲਪਮੈਂਟ ਫਸਟ ਆ ਤਾਂ ਪ੍ਰਸ਼ਨ ਗਲਤ ਹੋ ਜਾਊਗਾ। ਤਾਂ ਇਸ ਕਰਕੇ ਪਹਿਲਾਂ ਆਪਾਂ ਗਰੋਥ ਪੜਿਆ, ਹੁਣ ਡਿਵੈਲਪਮੈਂਟ ਦੇ ਬਾਰੇ ਜਾਣਦੇ ਆ। ਆਪਾਂ ਸਿਰਫ ਜਾਣਨਾ ਹੀ ਆ, ਪਤਾ ਤਾਂ ਲੱਗ ਹੀ ਗਿਆ ਵੀ ਡਿਵੈਲਪਮੈਂਟ ਹੈ ਕੀ ਆ।